ਨਗਰ ਕੌਂਸਲ ਬਰਨਾਲਾ ਵਿਖੇ ਬਣੇ ਨਾਈਟ ਸ਼ੈਲਟਰ ਦੇ ਵਿੱਚ ਰਹਿਣ ਦਾ ਪੂਰਾ ਯੋਗ ਪ੍ਰਬੰਧ ਸਾਰਾ ਹੋਇਆ ਹੋਇਆ ਹੈ ਕਿ ਬਰਸਾਤੀ ਮੌਸਮ ਕਾਰਨ ਕਿਸੇ ਵੀ ਘਰ ਨੂੰ, ਕੋਈ ਗਰੀਬ ਆਦਮੀ ਨੂੰ ਛੱਤਾਂ ਚੋਂਦੀਆਂ ਨੇ, ਕਿਸੇ ਕਿਸਮ ਦੀ ਦਿੱਕਤ ਆਉਂਦੀ ਹੈ, ਉਹ ਜਲਦੀ ਤੋਂ ਜਲਦੀ ਜਿਹੜੇ ਵੀ ਮੈਂਬਰ ਸਾਹਿਬਾਨ ਨੇ, ਇਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ, ਜੇ ਕੋਈ ਆਪਣੇ ਵਾਰਡ ਦੇ ਵਿੱਚ ਕੋਈ ਐਸਾ ਪਰਿਵਾਰ ਹੈ ਤਾਂ ਉਹਨਾਂ ਨੂੰ ਇੱਥੇ ਭੇਜਿਆ ਜਾਵੇ। ਇੱਥੇ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਹੈ, ਪੈਣ ਦਾ ਪ੍ਰਬੰਧ ਹੈ, ਕਿਸੇ ਕਿਸਮ ਦੀ ਦਿੱਕਤ ਨਹੀਂ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਤੇ ਔਰ ਕਰਮਚਾਰੀਆਂ ਦੀਆਂ ਜਿਨ੍ਹਾਂ ਦੀਆਂ ਅਲੱਗ-ਅਲੱਗ ਵਾਰਡਾਂ ਦੇ ਵਿੱਚ ਡਿਊਟੀਆਂ ਲੱਗੀਆਂ ਵੀ ਹੈ, ਉਹਨਾਂ ਨੂੰ ਵੀ ਅਗਰ ਕੋਈ ਇੱਥੇ ਕੋਈ ਨਜ਼ਰ ਆਉਂਦਾ ਹੈਗਾ, ਕੋਈ ਵਿਅਕਤੀ ਜਿਨ੍ਹਾਂ ਦੀ ਕੋਈ ਕੰਧ ਮਕਾਨ ਕੋਈ ਗਿਰਨ ਵਾਲਾ ਹੈ, ਕੋਈ ਐਸੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਲਈ ਉਹਨਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਨਾਈਟ ਸ਼ੈਲਟਰ ਨਗਰ ਕੌਂਸਲ ਬਰਨਾਲਾ ਵਿਖੇ ਪਹੁੰਚਾਓ ਤੇ ਆਪਾਂ ਇਹ ਆਪਣਾ ਇਨਸਾਨੀਅਤ ਪ੍ਰਤੀ ਤੇ ਡਿਊਟੀ ਪ੍ਰਤੀ ਫਰਜ਼ ਨਿਭਾ ਸਕੀਏ। ਧੰਨਵਾਦ ਜੀ।